ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਪੂਰਬ
ਕਰਮ ਅੰਕੁਰ ਜਬ ਪ੍ਰਗਟੇ।
ਭੇਟਿਓ ਪੁਰਖ ਰਸਿਕ ਬੈਰਾਗੀ।
ਭੇਟਿਓ ਪੁਰਖ ਰਸਿਕ ਬੈਰਾਗੀ।
ਮਿਟਿਓ ਅੰਧੇਰ ਮਿਲਤ ਹਰ ਨਾਨਕ। ਜਨਮ ਜਨਮ ਕੀ ਸੋਈ ਜਾਗੀ। ਜਨਮ ਜਨਮ ਕੀ ਸੋਈ ਜਾਗੀ। ਪ੍ਰਭ ਮਿਲਬੇ ਕੋ ਪ੍ਰੀਤ ਮਨ
ਲਾਗੀ।
ਲਾਗੀ। ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ। ਅੱਜ ਦੇ ਟੌਪਿਕ ਵਿੱਚ ਕੁਝ ਐਸੀਆਂ ਐਸੀਆਂ ਟਰਮਸ ਨੇ ਜਿਨ੍ਹਾਂ ਨੂੰ ਅਸੀਂ ਠੀਕ ਤਰੀਕੇ ਨਾਲ ਜੇਕਰ ਸਮਝ ਲਈਏ ਤਾਂ ਸਮਝ ਇਹ ਪਏਗੀ ਕਿ ਮੈਂ ਆਪਣੇ ਔਗੁਣਾ ਕਰਕੇ ਜਿਹੜਾ ਅਨਫੋਰਚੂਨੇਟ ਹੋ ਗਿਆ ਹਾਂ, ਆਪਣੇ ਡੈਫੀਸ਼ੀਐਂਸੀਜ਼, ਸ਼ਾਰਟਕਮਿੰਗਸ ਕਰਕੇ ਜੋ ਮੈਂ ਇੱਥੇ ਮਿਜ਼ਰੇਬਲ ਅਪਸੈਟ ਲਾਈਫ ਜੀ ਰਿਹਾ ਹਾਂ, ਉਹਦਾ ਕਾਰਨ ਮੈਂ ਹਾਂ। ਤੇ ਮੈਂ ਆਪਣੇ ਔਗੁਣਾ ਦੇ ਕਾਰਨ ਆਪਣੀ ਡੈਸਟੀਨੀ ਗਲਤ ਲਿਖ ਲਈ ਹੈ। ਆਪਣੀ ਡੈਸਟੀਨੀ, ਆਪਣੀ ਕਿਸਮਤ, ਲੋਕੀ ਜਿਹਨੂੰ ਫੇਟ ਕਹਿੰਦੇ ਨੇ, ਲੋਕੀ ਜਿਹਨੂੰ ਗੁੱਡ ਲੱਕ ਬੈਡ ਲੱਕ ਕਹਿੰਦੇ ਨੇ, ਲੋਕੀ ਜਿਹਨੂੰ ਫੋਰਚੂਨੇਟ ਅਨਫੋਰਚੂਨੇਟ ਕਹਿੰਦੇ ਨੇ, ਉਹ ਸਾਰੀ ਦਾ ਕਾਰਨ ਮੈਂ ਹਾਂ। We each individual is responsible for our life, whatsoever we are living today. ਪਰ ਇਹ ਜੋ ਸਿਚੁਏਸ਼ਨ ਬਣੀ ਹੈ, ਇਸ ਸਿਚੁਏਸ਼ਨ ਤੋਂ ਛੁੱਟਣ ਵਾਸਤੇ ਜੇਕਰ ਮੈਂ ਐਸਕੇਪਿਜ਼ਮ ਦੀ ਆਦਤ ਵਿੱਚ ਹਾਂ ਤਾਂ ਮੈਂ ਦੂਸਰਿਆਂ 'ਤੇ ਬਲੇਮ ਲਗਾਉਂਦਾ ਹਾਂ।
ਆਪਣੀ ਹਰ ਪ੍ਰੋਬਲਮ ਦੀ ਰਿਸਪੌਂਸਿਬਿਲਿਟੀ ਆਪਣੇ ਉੱਪਰ ਲੈਣਾ, अपने शोल्डर पर अपनी गलती की रिस्पॉन्सिबिलिटी को मानना is called ਮਰਦਾਨਗੀ, is called braveness, is called ਸੂਰਮਾ। ਜੋ ਸੂਰਮਾ ਹੁੰਦਾ ਹੈ ਨਾ, ਜੋ ਰੀਅਲ ਸੈਂਸ ਵਿੱਚ ਆਪਣੇ ਅੰਦਰ ਦੀ ਲੜਾਈ ਕਰਨਾ ਜਾਣਦਾ ਹੈ, ਉਹਨੂੰ ਸੂਰਾ ਵਰਿਆਮ ਕਹਿੰਦੇ ਨੇ। ਉਹ ਅਸਲੀ ਸੂਰਮਾ ਹੁੰਦਾ ਹੈ, ਉਹ ਅਸਲੀ ਸੇਂਟ ਸੋਲਜਰ ਹੁੰਦਾ ਹੈ ਜੋ ਆਪਣੀ ਗਲਤੀ ਨੂੰ, ਆਪਣੀ ਰਿਸਪੌਂਸਿਬਿਲਿਟੀ ਨੂੰ ਆਪਣੇ ਮੋਢਿਆਂ ਤੇ ਲੈਣਾ ਸਿੱਖਦਾ ਹੈ। कोई दूसरा हमारे ऊपर रिस्पॉन्सिबिलिटी डाले, हम माने या ना माने, पर अपनी रिस्पॉन्सिबिलिटी आप लेना ਬੜੀ ਗ੍ਰੇਟ ਅਵਸਥਾ ਹੈ। ਇਸ ਅਵਸਥਾ ਵਾਸਤੇ ਗੁਰੂ ਪਾਤਸ਼ਾਹ ਕਹਿੰਦੇ ਨੇ, ਦੱਦਾ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ। किसी और को दोष देने की ज़रूरत नहीं है। ਜਦੋਂ ਮੈਂ ਦੂਜਿਆਂ ਤੇ ਦੋਸ਼ ਨਹੀਂ ਲਾਵਾਂਗਾ, ਆਪਣੇ ਤੇ ਦੋਸ਼ ਲਗਾ ਕੇ ਚਾਂਸਿਸ ਬਣ ਜਾਣਗੇ ਕਿ ਮੈਂ ਆਪਣਾ ਦੋਸ਼ ਠੀਕ ਕਰਾਂ। ਦੂਜੇ ਨੂੰ ਤਾਂ ਮੈਂ ਕਿਸੇ ਨੂੰ ਠੀਕ ਨਹੀਂ ਕਰ ਸਕਦਾ। ਜਦੋਂ ਮੈਂ ਨਵਾਂ ਨਵਾਂ ਕਾਰ ਚਲਾਉਣਾ ਸਿੱਖਿਆ ਤੇ ਮੇਰੀ ਕਾਰ ਨੂੰ ਕੋਈ ਹੋਰ ਟੱਕਰ ਮਾਰ ਗਿਆ। ਮੈਂ ਘਰ ਆ ਕੇ ਕਹਿ ਰਿਹਾ, ਮੇਰੀ ਤੇ ਕੋਈ ਗਲਤੀ ਹੈ ਹੀ ਨਹੀਂ ਸੀ, ਮੈਂ ਤੇ ਚੰਗੀ ਭਲੀ ਠੀਕ ਚਲਾ ਰਿਹਾ ਸੀ, ਦੂਸਰਾ ਮਾਰ ਗਿਆ। ਦੂਸਰੇ ਦੇ ਮਾਰਨ ਤੇ ਵੀ ਮੇਰੀ ਕਾਰ ਖਰਾਬ ਹੋਈ, ਮੈਨੂੰ ਵੀ ਸੱਟਾਂ ਲੱਗੀਆਂ, ਮੇਰਾ ਵੀ ਟਾਈਮ ਜ਼ਾਇਆ ਹੋਇਆ, ਮੇਰੀ ਕਾਰ ਵੀ ਗਰਾਜ ਵਿੱਚ ਗਈ, ਡੈਂਟਿੰਗ ਪੇਂਟਿੰਗ ਹੋਈ, ਕਾਫੀ ਪ੍ਰੋਬਲਮਸ ਹੋਈਆਂ। ਅਲਟੀਮੇਟਲੀ ਸਿਆਣੇ ਕਾਰ ਚਲਾਉਣ ਵਾਲਿਆਂ ਸਭ ਨੇ ਮੈਨੂੰ ਕਿਹਾ, आगे से ਬਚ ਕੇ ਚਲਾਇਆ ਕਰੋ। ਫਾਈਨਲੀ ਮੇਰੇ ਤੇ ਗੱਲ ਆਈ ਕਿ ਤੂੰ ਬਚ ਕੇ ਚੱਲਿਆ ਕਰ। That is called Vivek ਬੁੱਧੀ, that is called divine intellect. वरना सरवर पंखी हेकड़ो, सरोवर के किनारे में पंछी एक खड़ा है, फाही वाल 50, फंसाने वाले 50 खड़े हैं।
ਜਿਹੜਾ ਸਿਆਣਾ ਚੁਸਤ ਪੰਛੀ ਹੁੰਦਾ ਹੈ, ਉਹ ਉਹਨਾਂ ਦੇ ਜਾਲ ਵਿੱਚ ਨਾ ਫਸੇ ਔਰ ਉਹਨਾਂ ਦੇ ਜਾਲ ਚੋਂ ਨਿਕਲ ਜਾਏ। ਮੈਨੂੰ ਚਾਰੋਂ ਪਾਸੇ ਕਾਮ, ਕ੍ਰੋਧ, ਹੰਕਾਰ, ਆਸ਼ਾ, ਤ੍ਰਿਸ਼ਨਾ, ਨਿੰਦਿਆ, ਚੁਗਲੀ, ਬੜੀਆਂ ਚੀਜ਼ਾਂ ਫਸਾਉਣ ਵਾਲੀਆਂ ਖੜੀਆਂ ਨੇ। ਇਹਨਾਂ ਤੋਂ ਮੈਂ ਕਿਵੇਂ ਬਚ ਕੇ ਨਿਕਲ ਸਕਦਾ ਹਾਂ ਆਪਣੇ ਪ੍ਰੀਤਮ ਦੇ ਕੋਲ ਪਹੁੰਚਣ ਤੱਕ? ਉਹਨੂੰ ਕਹਿੰਦੇ ਨੇ ਗਲੀਏ ਚਿੱਕੜ ਦੂਰ ਕਰ, ਨਾਲ ਪਿਆਰੇ ਨੇ ਚਲਾਂ ਤਾਂ ਭਿੱਜੈ ਕਮਲੀ, ਰਹਾਂ ਤਾਂ ਟੁੱਟੈ ਨੇਹ। अगर मैं ना जाऊं तो प्यार टूटता है, अगर चलूं तो रास्ते में फंसाने वाले बड़े हैं। ਚਲਾਂ ਤਾਂ ਭਿੱਜੈ ਕਮਲੀ, ਰਹਾਂ ਤਾਂ ਟੁੱਟੈ ਨੇਹ। चाहे कोई भी प्रॉब्लम, मैंने जाके मिलना है, मुझे डराओ मत। ਮੈਂ ਆਪਣੇ ਪ੍ਰੀਤਮ ਪਿਆਰੇ ਨੂੰ ਮਿਲਣਾ ਚਾਹੁੰਦੀ ਹਾਂ, ਪਰ ਮੈਨੂੰ ਸਮਝ ਨਹੀਂ ਆ ਰਹੀ ਮੈਂ ਕਾਰਨ ਕੀ ਹੁਣ ਤੱਕ ਹਰਡਲ ਕੀ ਸੀ। ਹਰਡਲ ਹੈ ਮੇਰੇ ਅਵਗੁਣ। ਆਪਣੇ ਅਵਗੁਣਾਂ ਦੇ ਕਾਰਨ ਆਪਣੇ ਤੇ ਦੋਸ਼ ਲੈ ਲਿਆ। ਬਸ ਹੁਣ ਖੇਡ ਬਣ ਜਾਏਗੀ। ਜੇ ਮੈਂ ਕਹਾਂ, डॉक्टर साहब, मेरा पेट खराब है, वैसे खराब नहीं होना था, कल जहां खाना खाया उन्होंने कुछ मिलावट कर दी थी, तो डॉक्टर कहेगा, अब दवाई लेनी है या जिन्होंने मिलावट कर दी थी उनकी बात करते रहना है? फाइनली दवाई चाहिए। अब अल्टीमेटली ਗੱਲ ਇੱਥੇ ਮੁੱਕੇਗੀ, तुम्हें दवाई चाहिए तो बस अब वो बातें मत करो ना, how this accident happened. अब तो ये है कि अब हमें क्या करना है। ਸੋ ਆਪਣੇ ਤੇ ਰਿਸਪੌਂਸਿਬਿਲਿਟੀ ਲਈ ਲੈਣ ਸਾਰ ਆਪਣੇ ਦੋਸ਼ਾਂ ਵੱਲ ਧਿਆਨ ਪਵੇਗਾ। ਸੋ ਅਸੀਂ ਆਪਣੇ ਟੌਪਿਕ ਨੂੰ ਇੰਜ ਲੈ ਕੇ ਚੱਲੇ ਸੀ ਕਿ ਜਿਹੜੇ ਮੇਰੇ ਮੰਦੇ ਭਾਗ ਹਨ, ਉਹਨਾਂ ਦੇ ਬਾਰੇ ਪਤਾ ਲੱਗਿਆ ਵਾਈ I am unfortunate. ਇੱਕ ਬਹੁਤ ਪ੍ਰੈਕਟੀਕਲ ਐਗਜ਼ਾਮਪਲ ਤੁਹਾਡੇ ਨਾਲ ਡਿਸਕਸ ਕਰਦਾ। ਮੇਰੀ ਸਿਸਟਰ ਨਿਊਯਾਰਕ ਮੈਨੂੰ ਕਹਿੰਦੀ ਹੈ, ਇਹ ਜਦੋਂ ਦਾ ਦੋਨੋਂ ਪੁੱਤਰਾਂ ਦਾ ਵਿਆਹ ਕੀਤਾ ਹੈ, ਮੈਂ ਅਪਸੈਟ ਹਾਂ। ਇਹ ਕਿਉਂ? ਦੋਨਾਂ ਦੀਆਂ ਵਹੁਟੀਆਂ ਇਹਨਾਂ ਦੇ ਨਾਲ ਕੰਮਾਂ ਤੇ ਜਾਂਦੀਆਂ ਨੇ। ਚੰਗਾ ਭੈਣ ਜੀ, ਹੋਇਆ ਕੀ ਹੈ? ਇਹ ਮੈਂ ਬੜੀ ਅਪਸੈਟ ਰਹਿੰਦੀ ਹਾਂ। ਕਿਉਂ? ਸ਼ਾਮ ਨੂੰ ਜਦੋਂ ਘਰ ਆਉਂਦੇ ਨੇ, ਮੈਂ ਇਤਨੀ ਮਿਹਨਤ ਕਰਕੇ ਇਹਨਾਂ ਵਾਸਤੇ ਰੋਟੀ ਬਣਾਉਂਦੀ ਹਾਂ, ਆ ਕੇ ਕਹਿੰਦੇ ਨੇ, "ਮੰਮੀ, ਹਮ ਬਾਹਰ ਸੇ ਖਾ ਆਏ।" ਮੈਂ ਬੜੀ ਅਪਸੈਟ ਹੋ ਜਾਂਦੀ ਹਾਂ। ਮੈਂ ਕਿਹਾ, ਭੈਣ ਜੀ, ਫਿਰ ਨਾ ਬਣਾਇਆ ਕਰੋ। ਕਹਿੰਦੀ, ਨਹੀਂ, ਉਸ ਪਾਸੇ ਵੀ ਢੋਈ ਨਹੀਂ ਹੈ ਨਾ। ਜਿਸ ਦਿਨ ਨਹੀਂ ਬਣਾਉਂਦੀ, ਆ ਕੇ ਕਹਿੰਦੇ ਨੇ, "ਮੰਮੀ, कुछ भी नहीं बनाया, तुम सारा दिन घर में खाली बैठे रहते हो, भूख लगी हुई है, कुछ भी नहीं बनाया।" ਉਸ ਪਾਸੇ ਵੀ ਫਿਰ ਢੋਈ ਨਹੀਂ ਨਾ ਹੁੰਦੀ।
ਭੈਣ ਜੀ, ਮੈਂ ਤੁਹਾਡੇ ਤੋਂ ਬਹੁਤ ਨਿੱਕਾ ਹਾਂ, ਪਰ ਇੱਕ ਗੱਲ ਸਾਂਝ ਕਰਾਂ, ਤੁਸੀਂ ਪੂਰੇ ਮਦਰਹੁੱਡ ਦੇ, ਮਾਂ ਦੇ ਮਮਤਾ ਦੇ ਪੈਸ਼ਨ ਨਾਲ ਰੋਟੀ ਬਣਾਉਂਦੇ ਹੋ। She said yes, sincerely ਬਣਾਉਂਦੀ ਹਾਂ। ਮੈਂ ਕਿਹਾ ਫਿਰ ਅਪਸੈਟ ਨਹੀਂ ਹੋਣਾ ਚਾਹੀਦਾ। ਫਿਰ ਤੁਸੀਂ ਪਤਾ ਕੀ ਕਰਿਆ ਕਰੋ, ਬਾਹਰੋਂ ਖਾ ਕੇ ਆਣਗੇ ਜਾਂ ਨਹੀਂ ਆਣਗੇ, मैंने अपने प्यार से अपने बच्चों के लिए बनाना है, मैं बना रही हूँ। अगर वो आके बोलेंगे हम खा आए हैं तो मैं बड़े प्यार से रख दूंगी, अच्छा फ्रिज में रख देते हैं, कल या परसों खाएंगे। ਜੇ ਉਹ ਆਕੇ ਕਹਿਣ ਕੀ ਬਣਾਇਆ ਔਰ ਮੇਰਾ ਬਣਿਆ ਹੋਇਆ ਤਿਆਰ ਹੈ, ਬੜੇ ਪਿਆਰ ਸੇ ਪਰੋਸ ਕੇ ਰੱਖ ਦੂੰਗੀ। ਭੈਣ ਜੀ, ਤੁਸੀਂ ਬਣਾਇਆ ਹੈ, ਇਹਦੀ ਹੁਣ ਇਹ ਜ਼ਬਰਦਸਤੀ ਹੈ ਕਿ ਉਹ ਜ਼ਰੂਰ ਆ ਕੇ ਖਾਣ। ਬਸ ਇਹ ਜ਼ਬਰਦਸਤੀ ਹੈ ਨਾ ਜਿਹੜਾ ਡੋਮੀਨੇਟ, ਇੰਪੋਜ਼, ਇਹ ਤੁਹਾਨੂੰ ਬੋਦਰ ਕਰ ਰਿਹਾ ਹੈ। ਮੈਂ ਇੰਨੀ ਮਿਹਨਤ ਨਾਲ ਬਣਾਈ ਔਰ ਉਹ ਆ ਕੇ ਕਹਿੰਦੇ ਬਾਹਰੋਂ ਖਾ ਆਇਆ। ਤੁਸੀਂ ਜਿਸ ਪਿਆਰ ਨਾਲ ਬਣਾਈ ਹੈ ਨਾ, ਪਿਆਰ ਤੇ ਇੱਥੇ ਤੱਕ ਹੀ ਰਹਿਣ ਦਿਓ ਨਾ। ਹੁਣ ਇਸ ਤੋਂ ਬਾਅਦ ਇੰਪੋਜ਼ ਔਰ ਡੋਮੀਨੇਟ ਨਾ ਕਰੋ। ਬਸ ਆਪਣਾ ਦੋਸ਼ ਸਮਝ ਆ ਗਿਆ। And since then she is fine, ਛੁੱਟ ਗਈ। ਹੁਣ ਪਿਆਰ ਨਾਲ ਬਣਾਉਂਦੀ ਹੈ। ਆਸਤਾ ਆਸਤਾ ਬੱਚਿਆਂ ਨੇ ਬਾਹਰ ਖਾਣੀ ਛੋੜ ਹੀ ਦਿੱਤੀ ਹੈ, ਬਲਕਿ ਬੱਚੇ ਵੀ ਇਹ ਸਿੱਖ ਗਏ, ਮੰਮੀ आज खाना शाम का जो 4 बजे बनाना शुरू करते हो ना, अभी दोपहर के 2 बजे हमको आपको बता रहे हैं, हम ना आज घर नहीं खाएंगे, बनाना मत। बन गई ना हारमोनी, हो गई ना, अपसेट खत्म हो गया ना। अपसेट मेरे कारण था, मैं बनाती हूँ, ਤੁਸੀਂ ਖਾਂਦੇ ਨਹੀਂ ਹੋ। ਬਸ ਇਸ ਤਰ੍ਹਾਂ ਇੱਕ ਇੱਕ ਨਿੱਕੀ ਨਿੱਕੀ ਗੱਲ ਤੇ ਆਪਣੇ ਉੱਤੇ ਦੋਸ਼ ਲੈਣਾ, ਆਪਣਾ ਅਨਫੋਰਚੂਨੇਟ ਹੋਣਾ, ਆਪਣਾ ਬੈਡ ਲੱਕ ਹੋਣਾ, ਆਪਣੀ ਡਿਸਟਰਬੈਂਸ, ਆਪਣੇ ਅਪਸੈਟ ਨੂੰ, ਇਹਨੂੰ ਕਲ ਕਲ ਕਹਿੰਦੇ ਨੇ। ਕਲ ਕਲ ਵਿਆਕੁਲਤਾ, ਕਲ ਕਲ ਮੀਨਸ ਅਪਸੈਟ, ਕਲ ਕਲ ਮੀਨਸ ਕਲ ਯੁੱਗ। ਸਾਧ ਸੰਗਤ ਜੀ, ਯੁੱਗ ਹੁੰਦਾ ਹੈ, ਈਰਾ ਨੂੰ ਨਹੀਂ ਕਹਿੰਦੇ ਨੇ ਯੁੱਗ। ਇਹ ਜਿਹੜਾ ਮੇਰਾ ਸਾਰਾ ਸਰੀਰ ਹੈ ਨਾ, ਇਹ ਸਾਰੇ ਸਰੀਰ ਨੂੰ ਨਾ ਜੱਗ ਕਹਿੰਦੇ ਨੇ, ਜਗਤ ਕਹਿੰਦੇ ਨੇ, ਸ੍ਰਿਸ਼ਟੀ ਕਹਿੰਦੇ ਨੇ। ਇਸ ਸਰੀਰ ਦੇ ਅੰਦਰ ਜੋ ਮੇਰਾ ਥਾਟ ਪ੍ਰੋਸੈਸ ਦੇ ਕਾਰਨ ਜੋ ਮੇਰੀ ਅਵਸਥਾ ਹੈ ਨਾ, ਉਹਨੂੰ ਯੁੱਗ ਕਹਿੰਦੇ। ਮੇਰੇ ਮਨ ਦੇ ਥਾਟ ਪ੍ਰੋਸੈਸ ਦੇ ਕਾਰਨ ਬਣਿਆ ਹੋਇਆ ਮੇਰਾ ਜਗਤ, ਉਸ ਵੇਲੇ ਜੋ ਮੇਰੀ ਅਵਸਥਾ ਹੁੰਦੀ ਉਹਨੂੰ ਯੁੱਗ ਕਹਿੰਦੇ ਨੇ। ਜੇ ਮੈਂ ਕਲ ਕਲ ਦੀ ਅਵਸਥਾ ਵਿੱਚ ਹਾਂ ਤਾਂ ਮੇਰਾ ਕਲ ਯੁੱਗ ਹੈ।
ਹੁਣ ਸ਼ਬਦ ਆਏਗਾ, ਕਲਯੁਗ ਮੈਂ kirtan ਪ੍ਰਧਾਨਾ। This does not mean कि आजकल कलयुग का ईरा है और इसमें जो बाजे तबले से kirtan करे वो प्रधान है, ऐ नहीं है। कलयुग में तेरा कल कल वाला अपसेट वाली अवस्था है ना, ਇਸ ਕਲਯੁਗ ਦੀ ਅਵਸਥਾ ਵਿੱਚ ਕਲਯੁਗ ਮੈਂ kirtan, kirtan ਮੀਨਸ ਕੀਰਤੀ, ਰੱਬ ਜੀ ਦੇ ਗੁਣਾਂ ਦੀ ਵਡਿਆਈ ਦੀ ਵਿਚਾਰ, ਗੋਡਲੀ ਕੁਆਲਿਟੀਜ਼ को डिस्कस करना, एनालाइज करना, फिर इंट्रोस्पेक्शन से सीखना कि मैं इनमें से क्या क्या जीता हूं और क्या क्या नहीं जीता हूं। ਰੱਬੀ ਗੁਣਾਂ ਨੂੰ ਜੀਣਾ, ਰੱਬੀ ਗੁਣਾਂ ਦੀ ਵਡਿਆਈਆਂ ਦੀ ਵਿਚਾਰ ਕਰਕੇ ਉਹਨਾਂ ਨੂੰ ਜੀਣਾ ਕੀਰਤੀ, ਪ੍ਰੇਸ, ਪ੍ਰਸ਼ੰਸਾ, ਵਡਿਆਈ ਕਹਿਲਾਉਂਦਾ ਹੈ। ਰੱਬੀ ਗੁਣਾਂ ਦੇ ਅਨੁਸਾਰ ਜੀਣਾ kirtan ਕਹਿਲਾਉਂਦਾ ਹੈ। ਕਲਯੁਗ ਮੈਂ kirtan ਰੱਬੀ ਗੁਣਾਂ ਦੇ ਨਾਲ ਜੀਵਿਆ ਕਰ, ਪ੍ਰਧਾਨਾ ਇਹਦੀ ਅਗਵਾਈ ਕਰ ਲੈਣਾ, ਪ੍ਰਧਾਨਤਾ ਇਹਦੀ ਕਰ ਲੈਣਾ, ਇਹਦੀ ਗਾਈਡੈਂਸ ਰੱਖ ਲੈਣਾ, ਇਹਨੂੰ ਅੱਗੇ ਰੋਲ ਮਾਡਲ ਬਣਾ ਲੈਣਾ ਕਿ ਮੁਝੇ ਜਬ ਮੈਂ ਅਪਸੈਟ ਹੂੰ ਤਾਂ ਮੈਨੂੰ ਗੋਡਲੀ ਕੁਆਲਿਟੀਜ਼ ਨਾਲ ਜੀਣਾ ਹੈ। ਕੱਲ ਕੱਲ ਖਤਮ, ਕਲਯੁਗ ਤੋਂ ਸਤਯੁਗ ਬਣ ਗਿਆ। Very simple. ਪਰ ਕੱਲ ਕੱਲ ਵੇਲੇ ਤੈਨੂੰ ਟੌਪ ਮੋਸਟ ਪ੍ਰਾਇਓਰਟੀ ਆਪਣੇ ਆਪ ਨੂੰ ਦੇਣੀ ਪਏਗੀ, ਆਪਣੇ ਇਸ ਜੀ ਤੇ ਜੋ ਕੱਲ ਕੱਲ ਕਰ ਰਿਹਾ, ਇਹ ਬਹੁਤ ਦੁਖੀ ਹੈ, ਇਸ ਪੇ ਦਇਆ ਕਰਨੀ ਹੋਗੀ। ਇਹਨੂੰ ਜੀ ਦਇਆ ਕਹਿੰਦੇ ਨੇ। ਲੋਕ ਸਮਝਦੇ ਜੀ ਦਇਆ ਕੀੜੀ ਨਹੀਂ ਮਾਰੀ, मुर्गी नहीं मरी, पाँव के नीचे चींटी नहीं आई, ਲੋਗ ਇਹਨੂੰ ਜੀ ਦਇਆ ਸਮਝਦੇ ਨੇ। ਇਹ ਜੀ ਦਇਆ ਦੂਸਰੋਂ ਪਰ ਹੈ। ਜੀ ਦਇਆ, ਆਪਣੇ ਉੱਤੇ ਦਇਆ ਕਰਨੀ। ਕਿਉਂ ਕਲਪ ਰਿਹਾ ਹੈ? ਕਿਉਂ ਨਹੀਂ ਗੁੱਸੇ ਵਿੱਚ ਦੂਜਿਆਂ ਦੀਆਂ ਗਲਤੀਆਂ ਕਾਰਨ ਆਪਣੀਆਂ ਅੱਖਾਂ ਲਾਲ ਕਰੀ ਜਾ ਰਿਹਾ ਹੈ? ਕਿਉਂ ਮੈਡੀਕਲ ਟਰਮਸ ਵਿੱਚ ਆਪਣਾ ਐਡਰੇਨਲਿਨ ਲੈਵਲ ਕੈਮੀਕਲ ਅਪ ਕਰਕੇ ਕਿਉਂ ਹਾਈਪਰ ਹੋ ਕੇ ਅਪਸੈਟ ਹੋ ਰਿਹਾ ਹੈ? ਨਾ ਕਰ ਆਪਣੇ ਆਪ ਨੂੰ ਇਤਨਾ ਅਪਸੈਟ, ਤੇਰੇ ਦਿਮਾਗ ਦੀ ਨਸ ਫਟ ਜਾਏਗੀ। ਤੂੰ ਸੋਚ ਰਿਹਾ ਨੌਕਰਾਂ ਨੂੰ ਗੁੱਸਾ ਨਾ ਕਰੀਏ ਬਿਜ਼ਨਸ ਨਹੀਂ ਹੋਏਗਾ, ਗੁੱਸਾ ਨਾ ਕਰੀਏ ਲੇਬਰ ਕੰਮ ਨਹੀਂ ਕਰਦੀ। ਹਾਂ, ਲੇਬਰ ਕੰਮ ਕਰਨ ਲੱਗੀ ਤੈਨੂੰ ਕਰੋੜਾਂ ਆ ਜਾਣਗੇ, ਪਰ ਦਿਮਾਗ ਦੀ ਨਸ ਫਟ ਗਈ, ਜੁੜੇਗੀ ਨਹੀਂ। ਦੇਖ, ਆਪਣੇ ਤੇ ਦਇਆ ਕਰ, ਆਪਣੇ ਜੀ ਤੇ ਦਇਆ ਕਰ। ਤੇਰਾ ਜੀ ਤੈਨੂੰ ਭਰਮਾਉਂਦਾ ਰਹਿੰਦਾ, ਆਪਣੀ ਗਲਤੀ ਵੀ ਨਹੀਂ ਮੰਨਦਾ, ਗਲਤੀ ਦੂਜਿਆਂ ਤੇ ਪਾ ਦਿੰਦਾ। ਜਦੋਂ ਮੇਰਾ ਮਨ ਮੈਨੂੰ ਦੁਖੀ ਕਰੇ ਔਰ ਮੈਂ ਆਪਣੇ ਤੇ ਦਇਆ ਨਾ ਕਰ ਸਕਦਾ ਹੋਵਾਂ, ਤਾਂ ਮੇਰਾ ਮਨ ਜਦੋਂ ਦੁਖੀ ਕਰਦਾ ਹੈ ਨਾ, ਉਸ ਅਵਸਥਾ 'ਚ ਮੇਰੇ ਮਨ ਨੂੰ ਪੁੱਛਿਆ ਗਿਆ ਹੈ, ਕੇਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨਾ ਆਇਆ, ਤੈਂ ਕੀ ਦਰਦ ਨਾ ਆਇਆ, ਨਾ ਆਇਆ, ਤੈਂ ਕੀ ਦਰਦ ਨਾ ਆਇਆ। इतनी मार पड़ रही है हमको, सारा शरीर दुखी हो रहा है, इतनी कल कल मची हुई है, ਤੈਨੂੰ ਦਰਦ ਨਹੀਂ ਆ ਰਿਹਾ? ਆਪਣੇ ਉੱਤੇ ਦਇਆ ਕਰਨੀ ਆ ਜਾਏ ਨਾ, ਫਿਰ ਖੇਡ ਬਣ ਜਾਂਦੀ ਹੈ। ਫਿਰ ਬੰਦਾ ਕਹਿੰਦਾ, मैंने और तुम्हारी गलतियों के कारण हर पल दुखी नहीं होते रहना। ਅਸੀਂ ਇਹਦਾ ਇੱਕ ਸੀਨ ਬਣਾਇਆ ਹੋਇਆ। ਇੱਕ ਬੰਦਾ ਆਪਣੇ ਘਰ ਤੋਂ ਬਾਹਰ ਨਿਕਲਿਆ, ਧਿਆਨ ਨਹੀਂ ਕੀਤਾ, ਕੇਲੇ ਦਾ ਛਿਲਕਾ ਸੀ, ਪੈਰ ਪਿਆ, ਫਿਸਲ ਗਿਆ, ਗੋਡੇ ਦੀ ਹੱਡੀ ਟੁੱਟ ਗਈ। 4 ਮਹੀਨੇ ਪਲਸਤਰ ਲੱਗਾ ਰਿਹਾ। 4 ਮਹੀਨੇ ਦੇ ਪਲਸਤਰ ਤੋਂ ਬਾਅਦ ਉੱਠਿਆ, ਥੈਰੇਪੀ ਤੋਂ ਬਾਅਦ ਟੁਰਨ ਲੱਗਾ। ਟੁਰਨ ਤੋਂ ਬਾਅਦ ਜਦੋਂ ਅੱਜ ਘਰੋਂ ਬਾਹਰ ਨਿਕਲਿਆ, दो केले के छिलके पड़े हुए थे। कहता हूं, my God, आज दो बार ही फिसलना होगा। यस, लोग केले के छिलके फेंकते रहेंगे, तुम फिसलते रहोगे। ਬਸ ਆਪਣਾ ਨਾ ਇਹ ਪੈਂਟ ਦਾ ਪੌਂਚਾ ਉੱਚਾ ਕਰ ਔਰ ਇਹਨਾਂ ਤੋਂ ਬਚ ਕੇ ਨਿਕਲ ਜਾ। ਇਹ ਗਲੀ ਵਿੱਚ ਚਿੱਕੜ ਹੈ, ਇਹਨਾਂ ਤੋਂ ਬਚ ਕੇ ਨਿਕਲ। लोग गलती करते रहेंगे, लोग छिलके फेंकते रहेंगे, चाहे मेरी पति है, चाहे पत्नी है, चाहे बच्चे हैं, चाहे नौकर है, चाहे रिक्शे वाला है, चाहे कारपोरेशन वाले हैं, चाहे कोई भी है, दुनिया का कोई भी गलती करता रहेगा, हम दुखी होते रहेंगे। सबकी गलतियों का मैंने ठेका नहीं उठाया हुआ। ਮੈਂ ਆਪਣੇ ਆਪ ਨੂੰ ਕਲ ਕਲ ਚ ਨਹੀਂ ਪਾਣਾ। ਹੁਣ ਇਹਦੇ ਨਾਲ ਆਪਣੇ ਤੇ ਦਇਆ ਆ ਗਈ, ਛੁੱਟ ਗਏ, ਨਾਲ ਦੂਜੇ ਦੀ ਨਿੰਦਾ ਖਤਮ ਹੋ ਗਈ। ਕਰਨ ਨਾ ਸੁਣੇ ਕਾਹੂ ਕੀ ਨਿੰਦਾ, ਛੁੱਟ ਗਈ। ਇਹ ਲੇਖਾ ਸਮਝ ਆ ਜਾਏ ਨਾ, ਫਿਰ ਲੇਖਾ ਲਿਖਣਾ ਵੀ ਆ ਜਾਂਦਾ ਹੈ। ਜਿਹੜੇ ਲੇਖੇ ਆਪ ਲਿਖੇ ਸੀ, ਉਹਨਾਂ ਦੇ ਬਾਰੇ ਨੌਲੇਜ ਵੀ ਹੋ ਜਾਂਦੀ ਹੈ, ਉਹਨਾਂ ਨੂੰ ਮਿਟਾਉਣਾ ਵੀ ਆ ਜਾਂਦਾ ਹੈ। ਇਸ ਕਰਕੇ ਅਸੀਂ ਸਾਡੀ ਇਹ ਜਿਹੜੀ ਪੁਸਤਕ gurbani ਦੇ ਚਾਨਣ ਵਿੱਚ ਅਖਾਣ, ਈਡੀਅਮਸ ਇਨ gurbani, ਇਹ ਅਸੀਂ 100 ਲਿਖੇ ਨੇ, ਹੋਰ ਆਸਤਾ ਆਸਤਾ ਲਿਖ ਰਹੇ ਹਾਂ। ਲੇਖਾ ਲਿਖਣਾ, ਮਨ ਲੇਖਾ ਲਿਖਦਾ ਹੈ, ਕਰਣੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਏ ਲੇਖ ਪਏ। ਮਨ ਲੇਖਾ ਲਿਖਦਾ ਹੈ, ਪਰ ਲੇਖਾ ਗਲਤ ਲਿਖਦਾ ਹੈ। ਇਸ ਕਰਕੇ ਇਹਨੂੰ ਐਸ ਪੁੱਛਿਆ, ਮਨ ਐਸਾ ਲੇਖਾ ਤੂੰ ਕੀ ਪੜਿਆ, ਲੇਖਾ ਦੇਣਾ ਤੇਰੇ ਸਿਰ ਰਿਹਾ। तूने कौन सा लेखा समझा है? तेरे को असली लेखा समझ नहीं आता। असली लेखा ना, ਅਸੀਂ ਪਿਛਲੇ ਪਿਛਲੇ ਹਫਤੇ ਦਿੱਲੀ ਸ਼ਬਦ ਪੜ੍ਹਿਆ ਸੀ, ਨਾਨਕ ਆਖੈ ਰੇ ਮਨਾ ਸੁਣੀਐ ਸਿੱਖ ਸਹੀ। ਸਹੀ ਸਿੱਖਿਆ ਸੁਣਿਆ ਕਰ। ਸਹੀ ਸਿੱਖਿਆ ਅੰਦਰ ਹੈ, ਲਿਖੀ ਹੋਈ ਹੈ, ਪਰ ਤੈਨੂੰ ਲਿਖੀ ਹੋਈ ਸਿੱਖਿਆ ਪੜ੍ਹਨੀ ਆਉਂਦੀ ਨਹੀਂ। ਉਹਨੂੰ ਕਹਿੰਦੇ ਨੇ ਹੁਕਮ ਰਜ਼ਾਈ ਚੱਲਣਾ। ਨਾਨਕ ਲਿਖਿਆ ਨਾਲ, ਹਰ ਕਿਸੇ ਕੇ ਅੰਦਰ ਸੱਚੀ ਸਿੱਖਿਆ, ਰੱਬ ਜੀ ਦਾ ਸੁਨੇਹਾ, ਸਤਿਗੁਰ ਦੀ ਸੱਚੀ ਬਾਣੀ ਦਾ ਸੁਨੇਹਾ ਲਿਖਿਆ ਹੋਇਆ, ਤੈਨੂੰ ਪੜ੍ਹਨਾ ਨਹੀਂ ਆਉਂਦਾ। ਨਾਨਕ ਲਿਖਿਆ ਨਾਲ, ਲਿਖੇ ਕੋ ਪੜਨਾ। ਨਾਨਕ ਆਖੈ ਰੇ ਮਨਾ ਸੁਣੀਐ ਸਿੱਖ ਸਹੀ, ਲੇਖਾ ਰੱਬ ਮੰਗੇਸੀਆ। ਮੰਗੇਸੀਆ ਦਾ ਮਤਲਬ ਇਹ ਨਹੀਂ ਹੁੰਦਾ ਮੰਗੇਗਾ, ਮਰਨ ਤੋਂ ਬਾਅਦ ਮੰਗੇਗਾ, ਇਹ ਨਹੀਂ ਹੁੰਦਾ ਇਹਦਾ ਮਤਲਬ। ਇਸ ਦਾ ਟੈਂਸ ਫਿਊਚਰ ਟੈਂਸ ਵਿੱਚ ਨਹੀਂ ਹੈ। ਲੇਖਾ ਰੱਬ ਮੰਗੇਸੀਆ ਦਾ ਮਤਲਬ ਕੀ ਹੁੰਦਾ ਹੈ? ਤੁਹਾਡੇ ਨਾ ਮਹਾਰਾਸ਼ਟਰ ਦੀ ਬੋਲੀ ਵਿੱਚ ਹੈ, ਅੱਛਾ ਤੂੰ ਬੋਲ, ਤੂੰ क्या मांगता? मांगता ਮੀਨਸ क्या चाहता है। ਤੁਹਾਡੀ ਬੋਲੀ ਹੈ ਨਾ, ਮਹਾਰਾਸ਼ਟਰ ਦੀ ਇੰਜ ਹੀ ਹੈ ਨਾ? अच्छा, क्या मांगता बोल। मांगता means what you want, how do you want, कैसे चाहता है। ਰੱਬ ਜੀ ਨੇ ਇੱਕ ਸਿਸਟਮ ਬਣਾਇਆ ਹੋਇਆ ਹੈ। ਉਹ ਸਿਸਟਮ ਨੂੰ ਕਹਿੰਦੇ ਨੇ ਕਰਮੀ ਆਪੋ ਆਪਣੀ ਕੇ ਨੇੜੇ, ਕੋਈ ਭਗਵਾਨ ਕੇ ਨੇੜੇ ਹੈ। ਕਰਮੀ ਕੇ ਅਨੁਸਾਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਕੋਈ ਦੂਰ ਹੈ। You are departed due to your problems, due to your mistakes. You are one with ਸਤਿਗੁਰ ਦੀ ਮੱਤ ਲੈ ਕੇ ਰੱਬ ਦੇ ਨੇੜੇ ਹੋ ਜਾਈਦਾ। ਰੱਬ ਜੀ ਦੇ ਨੇੜੇ ਹੋ ਜਾਣਾ ਗੁਰਮਤਿ ਇਸ ਵੱਡੇ ਭਾਗ ਬਣਾਉਣਾ ਹੁੰਦਾ ਹੈ। ਰੱਬ ਜੀ ਤੋਂ ਦੂਰ ਹੋ ਜਾਣਾ ਮੰਦੇ ਭਾਗ ਕਹਿਲਾਂਦਾ ਹੈ। हम मंदे भाग समझ रहे थे मेरे पास कार नहीं है, पुत्र नहीं है। हम ਚੰਗੇ ਭਾਗ ਸਮਝ ਰਹੇ ਥੇ ਮੇਰੇ ਪਾਸ ਪੁੱਤਰ ਹੈ, ਕਾਰ ਹੈ, ਫੈਕਟਰੀਆਂ ਹੈ। ਇਹਨਾਂ ਦੀ ਗੱਲ ਤੇ ਅਸੀਂ ਸਵੇਰੇ ਕਰ ਚੁੱਕੇ ਹਾਂ ਕਿ ਇਹਨਾਂ ਦੀ ਗੱਲ ਨਹੀਂ ਚੱਲ ਰਹੀ। ਰੱਬ ਜੀ ਦੇ ਨਾਲ ਜੋਗ ਬਣਾ ਲੈਣਾ, ਮਿਲਵਰਤਨ ਪਿਆਰ ਬਣਾ ਲੈਣਾ, ਵਨਨੈਸ ਨੂੰ ਪ੍ਰਾਪਤ ਕਰ ਲੈਣਾ, ਉਹਦੇ ਵਾਸਤੇ ਕੀ ਕਰਨਾ ਪੈਂਦਾ ਹੈ? ਜੋ ਆਪਣਾ ਲੇਖਾ ਲਿਖਿਆ ਸੀ ਮਨ ਦਾ, ਉਹਨੂੰ ਮਿਟਾਣਾ। ਜਦੋਂ ਅਸੀਂ ਅਕੋਰਡਿੰਗ ਟੂ ਆਪਣੇ ਲਿਖੇ ਹੋਏ ਲੇਖੇ ਨੂੰ ਭੁਗਤਦੇ ਆ ਨਾ, ਤਾਂ ਉਹਨੂੰ ਲਿਖਿਆ ਭੁਗਤਣਾ ਕਹਿਲਾਂਦਾ ਹੈ। ਮੈਂ ਇਸ ਤਰ੍ਹਾਂ ਇਹ ਗੰਢਾਂ ਪਾਈਆਂ ਸੀ, ਇਹ ਗੰਢਾਂ ਮੈਨੂੰ ਹੀ ਖੋਲ੍ਹਣੀਆਂ ਪੈਣਗੀਆਂ। I did this mistake, मुझे ही, मैंने बचपन से शराब की आदत डाली, मुझे ही छोड़नी पड़ेगी। मैंने बचपन से गली में ताश खेलते खेलते जुआ खेलना शुरू किया, मुझे ही छोड़ना पड़ेगा। मैंने बचपन से देखा मेरे पिता मेरी मम्मी को गुस्सा करते थे, मैंने ये आदत ले ली, मैंने छोटी बहन को गुस्सा करना शुरू किया। अब आस्ता आस्ता मेरी शादी हो गई, मैं पत्नी को भी गुस्सा करता हूँ, ऑफिस में नीचे वालों को भी गुस्सा करता हूँ। ये लेखा मैंने लिखा था, ਹੁਣ ਮੈਂ ਭੁਗਤਦਾ। ਜਦੋਂ ਮੈਂ ਭੁਗਤਦਾ ਔਰ ਇਹਨਾਂ ਨਾਲ ਦੁਖੀ ਹੁੰਦਾ ਨਾ, ਇਹਨੂੰ ਕਹਿੰਦੇ ਨੇ ਲਿਖਿਆਂ ਨੂੰ ਰੋਣਾ। ਓ ਮਾਈ ਗॉड, ਹੈ ਕਿਹੜੀ ਗੰਦੀ ਆਦਤ ਪੈ ਗਈ।
ਲਿਖਿਆਂ ਨੂੰ ਰੋਣਾ, ਲਿਖਿਆਂ ਨੂੰ ਭੁਗਤਣਾ। ਤੇ ਜਦੋਂ ਅਸੀਂ ਮੰਦੇ ਖਿਆਲਾਂ ਵਾਲੀ ਜੀਵਨੀ ਤੋਂ ਛੁੱਟ ਜਾਂਦੇ ਹਾਂ, ਉਹਨੂੰ ਪਤਾ ਹੀ ਕਹਿੰਦੇ ਨੇ, ਜਦੋਂ ਕੋਈ ਬੰਦਾ ਗਲਤ ਕੰਮ ਕਰੇ ਔਰ ਸਜ਼ਾ ਭੋਗ ਰਿਹਾ ਹੋਵੇ ਨਾ, ਜਾਂ ਕਿਸੇ ਵੀ ਬੈਡ ਸਿਚੁਏਸ਼ਨ ਤੋਂ ਜਦੋਂ ਬਾਹਰ ਨਿਕਲੇ, ਤਾਂ ਇੱਕ ਈਡੀਅਮ ਬਣਿਆ ਹੋਇਆ, ਸਾਡੀ ਤੇ ਨਾ 84 ਕੱਟੀ ਗਈ, ਜਾਨ ਛੁੱਟ ਗਈ, ਹੈ ਨਾ, 84 ਕੱਟੀ ਗਈ, ਭੁਗਤ ਗਈ। ਆਪਣੀਆਂ ਲਿਖੀਆਂ ਦੇ ਲੇਖੇ ਨੂੰ ਭੁਗਤਣਾ ਜਾਂ ਉਹਨਾਂ ਨੂੰ ਪੜ੍ਹਨ ਦੀ ਜਾਚ ਸਿੱਖਣਾ, ਆਪਣੀ ਇੰਟਰੋਸਪੈਕਸ਼ਨ ਕਰਨਾ, ਫਿਰ ਉਹਨਾਂ ਨੂੰ ਮੁੜ ਕੇ ਮਿਸਟੇਕ ਨਾ ਕਰਨਾ, ਲਿਖੀਆਂ ਮਿਟਾਉਣਾ। ਇਹ ਸਾਰੇ ਨਾ ਜਿਤਨੇ ਅਖਾਣ ਅਸੀਂ ਇਸ ਬੁੱਕ ਅੰਦਰ ਡਿਸਕਸ ਕੀਤੇ ਨੇ, ਲਿਖਿਆ ਮਿਟਾਉਣਾ, ਪਰ ਲਿਖੀ ਨੂੰ ਪੜ੍ਹਨ ਦੀ ਜਾਚ, ਲਿਖਿਆ ਜੋ ਅੰਦਰ ਹੈ ਉਸ ਨੂੰ ਪੜ੍ਹਨਾ, ਇਹ ਅੱਜ ਦੇ ਸ਼ਬਦ ਰਾਹੀਂ ਅਸੀਂ ਸਮਝਾਂਗੇ ਤਾਂ ਇਹਦੇ ਨਾਲ ਵੱਡੇ ਭਾਗ ਬਣਦੇ ਨੇ। ਮਸਤਕ ਭਾਗ ਮੰਦੇਰੇ ਲਿਖੇ ਸੀ ਮੈਂ। ਸਾਧ ਸੰਗਤ ਜੀ, किसी कपल की शादी हो गई है, उनके घर बच्चा नहीं होता, ਇਹਨੂੰ ਮੰਦੇ ਭਾਗ ਨਹੀਂ ਕਹਿੰਦੇ ਨੇ। ਦਿੱਲੀ ਅੰਦਰ ਲਿਟਲ ਐਂਜਲ ਪਬਲਿਕ ਸਕੂਲ, ਅਸੀਂ ਉੱਥੇ ਸੈਮੀਨਾਰ ਕੀਤਾ, ਉਹਦੀ ਪ੍ਰਿੰਸੀਪਲ ਦਾ ਅਸੀਂ ਮਕਾਨ ਦੇਖਿਆ, ਸਕੂਲ ਦੀ ਬਾਉਂਡਰੀ ਦੇ ਅੰਦਰ ਹੀ ਕਾਰਨਰ ਤੇ ਬਹੁਤ ਸੁੰਦਰ ਮਕਾਨ ਬਣਿਆ ਹੋਇਆ ਸੀ। ਮੈਂ ਕਿਹਾ, ਤੁਸੀਂ ਸਕੂਲ ਦੀ ਪ੍ਰੀਮਿਸਿਸ ਅੰਦਰ ਇੱਥੇ ਹੀ ਰਹਿੰਦੇ ਹੋ? ਕਹਿੰਦੀ ਹਾਂ। ਮੈਂ ਕਿਹਾ, ਸਾਡੇ ਕੋਲ ਸਕੂਲ ਟਾਈਮ ਖਤਮ ਹੋਣ ਤੋਂ ਬਾਅਦ ਕਮ ਸੇ ਕਮ 6 ਘੰਟੇ ਹੋ ਗਏ ਨੇ ਤੁਹਾਡੇ ਨਾਲ ਬੈਠਿਆਂ, ਤੁਹਾਡੇ ਇੱਥੇ ਸੈਮੀਨਾਰ ਕਰਦਿਆਂ, ਤੁਹਾਡੇ ਬੱਚੇ ਨਹੀਂ ਦੇਖੇ। She was with her husband and she said, ਇਹ ਸਕੂਲ ਦੇ ਜਿਹੜੇ 800 ਬੱਚੇ ਨੇ ਨਾ, ਇਹ ਮੇਰੇ ਹੀ ਬੱਚੇ ਨੇ। बात समझ में आ गई कि इनका अपना कोई बच्चा नहीं है। And she found the way to get rid of this ਮੰਦੇ ਭਾਗ ਵਾਲੀ ਸੋਚਣੀ ਕਿ हमारा बच्चा नहीं है। हमारा बच्चा ਹੋਣ ਨਾਲ ਕੀ ਹੋ ਜਾਂਦਾ ਹੈ? उसके 800 बच्चे हैं। ਇਹ ਸਾਰੇ ਬੱਚੇ ਮੇਰੇ ਬੱਚੇ ਨੇ। ਖੇਡ ਬਣ ਗਈ। ਨਿਊਯਾਰਕ ਇੱਕ ਮੇਰਾ ਸੱਜਣ ਮੈਨੂੰ ਕਹਿੰਦਾ, ਵੀਰ ਜੀ, ਇਹ ਜਿਹੜਾ ਕਮਿੰਗ ਸੰਡੇ ਆ ਨਾ, ਉਹਦਾ ਪ੍ਰੋਗਰਾਮ ਕਿੱਥੇ ਨਾ ਲੈਣਾ, ਮੈਂ ਚਾਹੁੰਦਾ ਵਾਂ ਕਿ ਰਿਚਮੰਡ ਹਿੱਲ ਗੁਰਦੁਆਰੇ ਨਾ ਤੁਸੀਂ kirtan ਕਰਨਾ, ਮੇਰੀ ਮਾਂ ਦਾ ਨਾ ਭੋਗ ਹੈ। ਮੈਂ ਕਿਹਾ, ਕਿਉਂ, ਕੀ ਹੋਇਆ? ਕਹਿੰਦਾ, ਇੰਡੀਆ ਮੇਰੀ ਮੰਮੀ ਰਹਿੰਦੀ ਸੀ, 14 ਸਾਲ ਪਹਿਲਾਂ ਮੈਂ ਮਾਂ ਕੋਲ ਰਹਿੰਦਾ ਸੀ, ਹਰ ਵੇਲੇ ਮਾਂ ਨੂੰ ਗੁੱਸਾ ਕਰਦਾ ਸੀ, ਥੱਕ ਗਏ ਹੋ ਨਾ, ਹਰ ਵੇਲੇ ਕੰਮ ਕਰਦੇ ਰਹਿੰਦੇ ਹੋ ਨਾ, ਵੱਡੇ ਭਰਾ ਔਰ ਮੇਰੀ ਭਰਜਾਈ ਉਹਨਾਂ ਦੀ ਸੇਵਾ ਲੱਗੇ ਰਹਿੰਦੇ ਹੋ ਨਾ, ਹੁਣ ਥੱਕ ਗਏ ਹੋ ਨਾ, ਹੁਣ ਪੈ ਜਾਓ ਨਾ, ਦੇਖਿਆ ਤਾਂ ਤੁਹਾਨੂੰ ਆਪਣੇ ਤੇ ਤਰਸ ਨਹੀਂ ਨਾ ਆਉਂਦਾ। ਐਂਡ ਮੈਂ ਆਪਣੀ ਮਾਂ ਨੂੰ ਗੁੱਸਾ ਕਰਦਾ ਰਹਿੰਦਾ ਸੀ, ਟੌਂਟ ਕਰਦਾ ਰਹਿੰਦਾ ਸੀ। ਇੰਡੀਆ ਤੋਂ ਖਬਰ ਆਈ ਹੈ ਮੇਰੀ ਮਾਂ ਦੀ ਡੈਥ ਹੋ ਗਈ ਹੈ, ਮੈਨੂੰ ਬੜਾ ਅਫਸੋਸ ਲੱਗ ਰਿਹਾ, ਮੈਂ ਆਪਣੀ ਮਾਂ ਦੀ ਸੇਵਾ ਨਹੀਂ ਕੀਤੀ।
ਮੈਂ ਕਿਹਾ, ਅੱਛਾ, ਇਸ ਕਰਕੇ ਤੂੰ ਸੰਡੇ ਨੂੰ ਆਪਣੀ ਮਾਂ ਦੇ ਵਾਸਤੇ kirtan ਕਰਾ ਰਿਹਾ? ਕਹਿੰਦਾ, ਹਾਂ। ਮੈਂ ਕਿਹਾ, ਅੱਛਾ, ਮੈਂ ਬੇਨਤੀ ਕਰਾਂ, kirtan ਕਰਾ, ਪਾਠ ਕਰਾਏ ਤਾਂ ਮੈਂ ਤੈਨੂੰ ਨਹੀਂ ਮਨਾ ਕਰਦਾ, ਪਰ ਤੂੰ ਕਰਾ ਕਿਉਂ ਰਿਹਾ? ਕਹਿੰਦਾ, ਮੇਰੀ ਮਾਂ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ। ਮੈਂ ਕਿਹਾ, ਸ਼ਾਂਤੀ ਚਾਹੁੰਦਾ ਹੈ? ਪਤਾ ਕੀ ਕਰ, ਕਿਸੇ ਵੀ ਲੋੜਵੰਦ ਮਾਂ ਨੂੰ ਆਪਣੀ ਮਾਂ ਬਣਾ ਲੈ ਔਰ ਜੋ ਆਪਣੀ ਮਾਂ ਨਾਲ ਤੂੰ ਨਹੀਂ ਕਰ ਸਕਦਾ ਸੀ ਨਾ, ਉਹ ਕਰਨਾ ਸ਼ੁਰੂ ਕਰ ਦੇ। Just see your mother in this needy lady. ਉਸ ਤੋਂ ਬਾਅਦ ਉਹ ਕਹਿੰਦਾ, ਵੀਰ ਜੀ, ਸਮਝ ਆ ਗਈ, ਹੁਣ ਜਦੋਂ ਮੈਂ ਇਹਦੀ ਸੇਵਾ ਕਰਦਾ ਨਾ, ਇਹਦੇ 'ਚ ਮੇਰੀ ਮਾਂ ਨਜ਼ਰ ਆਉਂਦੀ ਹੈ। ਮੈਂ ਕਿਹਾ, now your mother is alive.